ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਇਸ ਵਕਤ ਮੌਜੂਦ ਹਾਂ ਲੁਧਿਆਣਾ ਵਿਖੇ PAU university ਵਿੱਚ, ਜਿੱਥੇ ਪੁਰਾਣਾ ਸੱਭਿਆਚਾਰ ਵਿਰਾਸਤ ਆ ਜਿਹੜੀ ਸੰਭਾਲ ਕੇ ਰੱਖੀ ਹੋਈ ਆ, ਉਸ ਜਗ੍ਹਾ ਤੇ ਅਸੀਂ ਮੌਜੂਦ ਹਾਂ। ਜਿਹੜਾ ਅੰਦਰ ਆ ਮਿਊਜ਼ੀਅਮ ਆ, ਉੱਥੇ ਅਲਾਉਡ ਨਹੀਂ ਵੀਡੀਓ ਬਣਾਉਣੀ, ਤਾਂ ਕਰਕੇ ਅਸੀਂ ਜਿਹੜੀ ਵੀਡੀਓ ਬਾਹਰੋਂ ਕਵਰ ਕਰ ਰਹੇ ਹਾਂ ਤੇ ਬਾਹਰ ਬਾਹਰ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਟਿੰਡਾਂ ਵਾਲਾ ਖੂਹ ਜਿਹੜਾ ਪੁਰਾਣੇ ਆਪਣੇ ਖੂਹ ਹੁੰਦੇ ਸੀ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਦਿਖਾ ਦਿੱਤਾ ਜਾਵੇ ਨੇੜੇ ਜਾ ਕੇ। ਪਹਿਲਾਂ ਆਹ ਬਣਾ ਦੀ ਵਿੱਚ ਟਿੰਡਾਂ ਵਾਲਾ ਖੂਹ। ਆਹ ਖੂਹ ਇਸ ਤਰ੍ਹਾਂ ਆਪਣੇ ਸੀਗਾ, ਪੁਰਾਣੇ ਖੂਹ ਜਿਨ੍ਹਾਂ ਦੇ ਹਜੇ ਵੀ ਨਾਂ ਚੱਲਦੇ ਨੇ ਵੀ ਫਲਾਨਾ ਖਾਰਾ ਖੂਹ, ਫਲਾਨਾ ਖੂਹ, ਪਿੰਡਾਂ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਨੇ। ਚੱਕਲੀ, ਆਹ ਚੀਜ਼ ਦਿਖਾ ਦਿੱਤੀ ਜਾਵੇ ਇੱਧਰ, ਬੈੜ, ਲੱਠ ਤੇ ਚੱਕਲੀ। ਇੱਕ ਵੱਡਾ ਕੜਾਹਾ ਜਿਹੜਾ ਉਹ ਸਾਹਮਣੇ ਤੁਹਾਨੂੰ ਦਿਖਾਉਂਦੇ ਆ, ਆ ਰਿਹਾ। ਸੋ ਦੋਸਤੋ, ਅੱਗੇ ਤੁਹਾਨੂੰ ਲੈ ਕੇ ਚੱਲਦੇ ਘਰਾਟ ਜਿਹੜੇ ਚੱਲਦੇ ਸੀਗੇ, ਤੇ ਜਿਵੇਂ ਵਿਆਹਾਂ ਦੇ ਵਿੱਚ ਹੁਣ ਵੱਡੀਆਂ ਵੱਡੀਆਂ ਗੱਡੀਆਂ ਵਧੀਆ ਜਾਂਦੀਆਂ ਨੇ ਤੇ ਉਹ ਡੋਲੀ ਜਾਂਦੀ ਹੁੰਦੀ ਸੀਗੀ ਗੱਡਿਆਂ ਤੇ। ਸੋ ਇਹ ਗੱਡਾ ਦਿਖਾਉਣ ਲੱਗੇ ਆ ਤੁਹਾਨੂੰ ਜੀ। ਆਹ ਦੇਖੋ ਜੀ, ਪੁਰਾਣਾ ਸੱਭਿਆਚਾਰ ਵੇਖੋ। ਸੋ ਦੋਸਤੋ, ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਿਉਂਕਿ ਪੁਰਾਣਾ ਵਿਰਸਾ ਇਹ ਜਿਹੜਾ ਇਹ ਅਲੋਪ ਹੁੰਦਾ ਜਾ ਰਿਹਾ ਹੈ ਤੇ ਇਹ ਜਿਹੜੀਆਂ ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਜਾਂ ਸੰਭਾਲ ਕੇ ਰੱਖਿਆ ਹੋਇਆ ਤਾਂ ਜੋ ਆਉਣ ਵਾਲੀ ਜਿਹੜੀ ਪੀੜ੍ਹੀ ਆ ਜਾਣਕਾਰੀ ਲੈ ਸਕੇ। ਸੋ ਆ ਕੁਲਹਾੜੀ ਆ ਗਈ ਹੈ ਜੀ। ਗੰਨੇ ਦਾ ਰਸ ਜਿਵੇਂ ਆਪਾਂ ਪੀਂਦੇ ਆ ਜੀ ਹੁਣ, ਤੇ ਉਵੇਂ ਪੁਰਾਣੇ ਟਾਈਮ ਦੀ ਇਹ ਕੁਲਹਾੜੀ ਆ ਜਿਹਦੇ ਵਿੱਚ ਗੰਨੇ ਨੂੰ ਪੀੜਿਆ ਜਾਂਦਾ ਸੀ ਤੇ ਉੱਥੋਂ ਦੀ ਉਹਦਾ ਰਸ ਜਿਹੜਾ ਨਿਕਲਦਾ ਸੀਗਾ। ਅੱਗੇ ਆ ਗਏ ਘਰਾਟ ਜੀ, ਆਟੇ ਵਾਲੇ ਘਰਾਟ ਜਿਹੜੇ ਪੁਰਾਣੇ ਸਮੇਂ 'ਚ। ਪਹਿਲਾਂ ਫੋਟੋ ਦਿਖਾ ਦਿੱਤੀ ਜਾਵੇ, ਸਾਹਮਣੇ ਲਿਖਿਆ ਜੀ। ਸੋ ਅੰਦਰ ਜਾ ਕੇ ਤੁਹਾਨੂੰ ਘਰਾਟ ਦਿਖਾ ਦਿੰਦੇ ਜੀ। ਵਗਦੇ ਪਾਣੀ ਦੇ ਵਹਾਅ ਨਾਲ ਅਨਾਜ, ਦਾਲਾਂ, ਮਸਾਲੇ ਆਦਿ ਪੀਸਣ ਦੀ ਚੱਕੀ ਨੂੰ ਘਰਾਟ ਕਹਿੰਦੇ ਹਨ। ਘਰਾਟ ਦੀ ਵਰਤੋਂ ਜਿੱਥੇ ਵਾਤਾਵਰਨ ਸਹਾਈ ਹੈ, ਉੱਥੇ ਇਹਨਾਂ ਰਾਹੀਂ ਪੀਸੇ ਪਦਾਰਥ ਗੁਣਵੱਤਾ ਵਿੱਚ ਵਧੀਆ ਹੁੰਦੇ ਹਨ। ਇਸ ਕਮਰੇ ਦੀ ਉਸਾਰੀ ਲਈ ਡਾਕਟਰ ਬਲਦੇਵ ਸਿੰਘ ਢਿੱਲੋਂ ਤੇ ਜਿਨ੍ਹਾਂ ਵੱਲੋਂ ਇਹ ਬਣਵਾਇਆ ਗਿਆ ਵਾ, ਉਹਨਾਂ ਨੇ ਯੋਗਦਾਨ ਪਾਇਆ ਤੇ ਇਹਦੀ ਸਥਾਪਨਾ ਜਿਹੜੀ 2016 ਦੇ ਵਿੱਚ ਇਹ ਘਰਾਟ ਦੀ ਇੱਥੇ ਕੀਤੀ ਗਈ ਸੀ। ਸੋ ਦੋਸਤੋ, ਜਿੰਨਾ ਕੁ ਸਾਨੂੰ ਅਲਾਉਡ ਸੀ, ਉਨੀ ਅਸੀਂ ਵੀਡੀਓ ਇੱਥੇ ਬਣਾ ਸਕੇ ਹਾਂ। ਸੋ ਤੁਸੀਂ ਇਸ ਵੀਡੀਓ ਨੂੰ ਬੇਤਹਾਸ਼ਾ ਪਿਆਰ ਦੇਣਾ, ਲਾਈਕ ਕਰਨਾ ਤੇ ਕਮੈਂਟ ਕਰਨਾ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ। ਸੋ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਤੇ ਬਾਕੀ ਹੋਰ ਵੀ ਜੋ ਸਾਨੂੰ ਵਧੀਆ ਲੱਗੂਗਾ ਉਹ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ। ਸੋ ਧੰਨਵਾਦ ਜੀ, ਤੁਸੀਂ ਸਾਡੇ ਨਾਲ ਜੁੜੇ।